ਲਓ ਜੀ, ਨਵਾਂ ਨਕੋਰ ਗਾਣਾ ਤੇ ਸੇਧ ਦੇਣ ਵਾਲੀ ਗੱਲ ਬਾਤ ਆ, ਸੁਣਿਓ ਫਿਰ। ਘਰ ਵਾਲਾ ਨੀ ਮੰਜਿਓਂ ਹਲਦਾ, ਕੰਮ ਕਾਰ ਨੀ ਕੋਈ ਚੱਲਦਾ। ਮੇਰੇ ਸੁੱਤੇ ਭਾਗ, ਮੇਰੇ ਸੁੱਤੇ ਭਾਗ ਜਗਾ ਦਿਓ ਜੀ, ਕੋਈ ਸੱਠਾ ਦੇ ਦਿਓ। ਬਾਬਾ ਕਰਮ ਕਮਾ ਦਿਓ ਜੀ, ਕੋਈ ਸੱਠਾ ਦੇ ਦਿਓ। ਬਾਬਾ ਕਰਮ ਕਮਾ ਦਿਓ ਜੀ, ਕੋਈ ਸੱਠਾ ਦੇ ਦਿਓ। ਹੋ ਜਾ ਅੰਤਰ ਧਿਆਨ ਤੂੰ ਬੀਬਾ, ਭਰ ਕੇ ਤੇਰਾ ਤੋਰਾਂਗੇ ਗੀਜਾ। ਐਵੇਂ ਨਾ ਘਬਰਾਈਂ ਨੀ ਤੂੰ ਕੱਲੀ ਬੀਬਾ, ਪੰਜ ਚੌਂਕੀਆਂ ਲਾਈਂ ਨੀ ਤੂੰ ਕੱਲੀ ਬੀਬਾ, ਪੰਜ ਚੌਂਕੀਆਂ ਲਾਈਂ ਨੀ ਤੂੰ ਕੱਲੀ ਬੀਬਾ। ਦੋ ਤਿੰਨ ਬਾਬਾ ਲੋਨ ਚੱਕੇ ਨੇ, ਸਾਡੇ ਉਹਨਾਂ ਪੱਬ ਚੱਕੇ ਨੇ। ਖਹਿੜਾ ਉਹਨਾਂ ਤੋਂ, ਖਹਿੜਾ ਉਹਨਾਂ ਤੋਂ ਛੁਡਵਾ ਦਿਓ ਜੀ, ਕੋਈ ਸੱਠਾ ਦੇ ਦਿਓ। ਬਾਬਾ ਕਰਮ ਕਮਾ ਦਿਓ ਜੀ, ਕੋਈ ਸੱਠਾ ਦੇ ਦਿਓ। ਹਾਂ, ਬਾਬਾ ਕਰਮ ਕਮਾ ਦਿਓ ਜੀ, ਕੋਈ ਸੱਠਾ ਦੇ ਦਿਓ। ਦੁੱਧ ਦਾ ਭਰ ਕੇ ਲਿਆਈਂ ਬਾਟਾ, ਕੱਚੀ ਲੱਸੀ ਨਾਲ ਧੋ ਕੇ ਚਾਟਾ। ਆਪ ਇਸ਼ਨਾਨ ਕਰਾਈਂ ਨੀ ਤੂੰ ਕੱਲੀ ਬੀਬਾ, ਪੰਜ ਚੌਂਕੀਆਂ ਲਾਈਂ ਨੀ ਤੂੰ ਕੱਲੀ ਬੀਬਾ। ਉਹ ਪੰਜ ਚੌਂਕੀਆਂ ਲਾਈਂ ਨੀ ਤੂੰ ਕੱਲੀ ਬੀਬਾ। ਦੁੱਧ ਦੱਸ ਮੈਂ ਕਿੱਥੋਂ ਲਿਆਊਂ, ਸਾਡੇ ਨਾ ਕੋਈ ਡੰਗਰ ਡਾਊਂ। ਦੁੱਧ ਦੱਸ ਮੈਂ ਕਿੱਥੋਂ ਲਿਆਊਂ ਵੇ, ਸਾਡੇ ਨਾ ਕੋਈ ਡੰਗਰ ਡਾਊਂ। ਕੋਈ ਕੀਲੇ ਬੂਰੀ ਖੜਾ ਦਿਓ ਜੀ, ਕੋਈ ਸੱਠਾ ਦੇ ਦਿਓ। ਬਾਬਾ ਕਰਮ ਕਮਾ ਦਿਓ ਜੀ, ਕੋਈ ਸੱਠਾ ਦੇ ਦਿਓ। ਹਾਂ, ਬਾਬਾ ਕਰਮ ਕਮਾ ਦਿਓ ਜੀ, ਕੋਈ ਸੱਠਾ ਦੇ ਦਿਓ। ਤੂੰ ਤਾਂ ਜਮਾਂ ਮਲੰਗ ਹੈ ਲੱਗਦੀ, ਘਰ ਵਿੱਚ ਪੁੱਜਦੀ ਭੰਗ ਹੈ ਲੱਗਦੀ। ਤੂੰ ਤਾਂ ਜਮਾਂ ਨੀ ਨੰਗ ਹੈ ਲੱਗਦੀ, ਘਰ ਵਿੱਚ ਪੁੱਜਦੀ ਭੰਗ ਹੈ ਲੱਗਦੀ। ਪ੍ਰਗਟ ਤੋਂ ਬਚ ਕੇ ਆਈਂ ਨੀ ਤੂੰ ਕੱਲੀ ਬੀਬਾ, ਉਹ ਪੰਜ ਚੌਂਕੀਆਂ ਲਾਈਂ ਨੀ ਤੂੰ ਕੱਲੀ ਬੀਬਾ, ਪੰਜ ਚੌਂਕੀਆਂ ਲਾਈਂ ਨੀ ਤੂੰ ਕੱਲੀ ਬੀਬਾ। ਲਓ ਜੀ, ਚੰਗਾ ਲੱਗਿਆ ਤਾਂ ਸ਼ੇਅਰ ਕਰਿਓ ਫਿਰ, ਹੈ ਨਾ।